ਜੇਕਰ ਕਿਸੇ ਸਿਆਸੀ leader ਨੂੰ ਕੋਈ ਪਾਰਟੀ ਟਿਕਟ ਨਾ ਦੇਵੇ ਤਾਂ ਉਹ ਰੋਣ ਲੱਗ ਪਵੇਗਾ, ਪਰ ਆਹ ਗੱਲ ਨੂੰ ਯਾਦ ਨਹੀਂ ਰੱਖਦਾ। ਤੁਸੀਂ ਵੇਖਿਆ ਹੋਣਾ ਕਿ ਜਦੋਂ ਵੀ ਸਿਆਸਤ ਵਿੱਚ ਜਿਹੜੇ ਜਿਹੜੇ ਲੋਕ ਕੰਮ ਕਰਦੇ ਨੇ ਤੇ ਪਾਰਟੀਆਂ ਉਹਨਾਂ ਨੂੰ ਟਿਕਟਾਂ ਦਿੰਦੀਆਂ ਨੇ ਤੇ ਉਹ ਲੋਕ ਲੜ ਕੇ MLAs, MPs ਬਣਦੇ ਨੇ, ਰਾਜ ਸਭਾ ਮੈਂਬਰ ਚੁਣੇ ਜਾਂਦੇ ਨੇ, ਕਈ ਕੁਛ ਉਹਨਾਂ ਨੂੰ ਮਿਲਦਾ ਆ। ਲੇਕਿਨ ਉਹ ਮਿਲਣ ਤੋਂ ਬਾਅਦ ਉਹ ਪੂਰੀ ਐਸ਼ ਕਰਦੇ ਨੇ, ਵੱਡੀਆਂ ਵੱਡੀਆਂ ਤਨਖਾਹਾਂ, ਭੱਤੇ ਸਭ ਕੁਛ ਲੈਂਦੇ ਨੇ, ਜ਼ਿੰਦਗੀ ਦਾ ਹਰ ਆਨੰਦ ਮਾਣਦੇ ਨੇ। ਲੇਕਿਨ ਤੇ ਉਹ ਇੱਕ ਜੇ ਉਹਨਾਂ ਨੂੰ ਪਾਰਟੀ ਟਿਕਟ ਨਾ ਦੇਵੇ ਤਾਂ ਉਹ ਉੱਚੀ ਉੱਚੀ ਰੋਂਦੇ ਨੇ ਵੀ ਸਾਡੇ ਨਾਲ ਧੱਕਾ ਹੋ ਗਿਆ, ਸਾਡੇ ਨਾਲ ਮਾੜਾ ਕਰਤਾ, ਅਸੀਂ ਮਾਂ ਪਾਰਟੀ ਲਈ ਉਹ ਕਰਤਾ, ਜੇ ਕਰਤਾ। ਪਰ ਉਹ ਇੱਕ ਗੱਲ ਯਾਦ ਨਹੀਂ ਰੱਖਦੇ ਕਿ ਜਿਹੜੇ ਲੋਕਾਂ ਨੇ ਪੜ੍ਹਾਈ ਕਰਕੇ ਆਪਾਂ ਚਾਹੇ ਗ੍ਰੈਜੂਏਸ਼ਨ ਕੀਤੀ ਹੋਏ, ਪੋਸਟ ਗ੍ਰੈਜੂਏਸ਼ਨ ਕੀਤੀ ਹੋਏ ਜਾਂ ਇਹ ਤੋਂ ਵੱਡੀਆਂ ਡਿਗਰੀਆਂ ਲਈਆਂ ਹੋਣ ਜਾਂ ਕਈ ਥੋੜ੍ਹੇ ਵੀ ਪੜ੍ਹੇ ਹੋਣ, ਜਦੋਂ ਉਹਨਾਂ ਨੂੰ ਜ਼ਿੰਦਗੀ 'ਚ ਕੰਮ ਨਹੀਂ ਮਿਲਦਾ, ਰੋਜ਼ਗਾਰ ਨਹੀਂ ਮਿਲਦਾ, ਨੌਕਰੀ ਨਹੀਂ ਮਿਲਦੀ, ਤੇ ਜਦੋਂ ਉਹ ਕਿ ਸਰਕਾਰ ਅਗਾੜੀ ਕਹਿਣ ਵੀ ਸਾਡਾ ਹੱਕ ਬਣਦਾ, ਸਾਨੂੰ ਦੇਵੋ, ਉਦੋਂ ਇਹੋ ਹੀ ਲੋਕ ਜਿਨ੍ਹਾਂ ਨੂੰ ਅਸੀਂ ਵੋਟਾਂ ਪਾਈਆਂ ਹੁੰਦੀਆਂ, ਇਹ ਡਾਂਗਾਂ ਵਰ੍ਹਾਉਂਦੇ ਨੇ ਪ੍ਰਸ਼ਾਸਕ ਦੇ ਕੁਝ ਅਧਿਕਾਰੀਆਂ ਨਾਲ ਰਲ ਕੇ। ਲੋਕਾਂ ਨੂੰ ਰੋਕਿਆ ਜਾਂਦਾ, ਕੁੱਟਿਆ ਜਾਂਦਾ, ਪਾਣੀ ਮਾਰਿਆ ਜਾਂਦਾ। ਉਹ ਭਾਈ, ਇਹਨਾਂ ਨੂੰ ਕਾਹਦੀ ਸਜ਼ਾ ਦਿੰਦੇ ਹੋ? ਇਹ ਤੇ ਨਹੀਂ ਰੋਂਦੇ, ਇਹ ਤੇ ਹੱਕ ਹੀ ਮੰਗਦੇ ਨਾ, ਅਸੀਂ ਮਿਹਨਤ ਨਾਲ ਪੜ੍ਹਾਈ ਕੀਤੀ ਨੇ, ਮਾਪਿਆਂ ਨੇ ਆਪਣੇ ਪੂਰਾ ਪੈਸਾ ਲਾਇਆ ਹੁੰਦਾ, ਆਪਣੀ ਜ਼ਿੰਦਗੀ ਦੇ ਸਾਰੇ ਸੁੱਖ ਲਾਏ ਹੁੰਦੇ ਨੇ ਉਸ ਬੱਚੇ ਨੂੰ, ਉਸ ਧੀ ਨੂੰ, ਉਸ ਪੁੱਤਰ ਨੂੰ ਪੜ੍ਹਾਉਣ ਦੇ ਲਈ। ਜਦੋਂ ਉਹ ਪੜ੍ਹ ਜਾਂਦੇ ਤੇ ਉਹਨਾਂ ਦਾ ਹੱਕ ਬਣਦਾ, ਉਹਨਾਂ ਨੂੰ ਨੌਕਰੀ ਮਿਲਣੀ ਚਾਹੀਦੀ ਆ। ਲੇਕਿਨ ਜਦੋਂ ਇਹੋ ਜਿਹੇ leader ਨੌਕਰੀਆਂ ਨਹੀਂ ਦਿੰਦੇ ਤੇ ਸਗੋਂ ਦੰਦੀਆਂ ਕੱਢਦੇ ਨੇ, ਹਾਸਾ ਕਰਦੇ ਨੇ ਬਹਿ ਕੇ ਮਹਿਫਲਾਂ ਦੇ ਵਿੱਚ ਵੀ ਚੰਗੀ ਡਾਂਗ ਫੇਰੀ, ਚੰਗਾ ਕੁੱਟਿਆ, ਚੰਗਾ ਆਹ ਕੀਤਾ, ਉਹ ਕੀਤਾ, ਉਦੋਂ ਉਹ ਲੋਕ ਹੀ ਜਾਣਦੇ ਨੇ। ਉਹ ਜਿਨ੍ਹਾਂ ਨੇ ਨੌਕਰੀਆਂ ਲੈਣੀਆਂ ਹੁੰਦੀਆਂ, ਉਹ ਜਾਣਦੇ ਕਿ ਉਹਨਾਂ ਨੂੰ ਕਿੰਨਾ ਦੁੱਖ ਤੇ ਕਿੰਨਾ ਤਸ਼ੱਦਦ ਉਹਨਾਂ ਤੇ ਹੋਇਆ ਹੁੰਦਾ। ਤੇ ਉਦੋਂ ਇਹ leader ਬੜੇ ਚੁੱਪ ਰਹਿਣਗੇ, ਬੜੇ ਖੁਸ਼ ਰਹਿਣਗੇ। ਫਿਰ ਜਦੋਂ ਇਹਨਾਂ ਨੂੰ ਟਿਕਟ ਨਹੀਂ ਮਿਲਦੀ, ਜਦੋਂ ਇਹਨਾਂ ਨੂੰ ਇਹ ਵੋਟ ਕੱਟੀ ਜਾਂਦੀ, ਇਹਨਾਂ ਦੀ ਸੀਟ ਕੱਟੀ ਜਾਂਦੀ ਆ, ਫਿਰ ਇਹ ਰੋਂਦੇ ਨੇ, ਪਿੱਟਦੇ ਨੇ, ਸਾਡੇ ਨਾਲ ਧੱਕਾ ਹੋ ਗਿਆ, ਸਾਡੇ ਨਾਲ ਮਾੜਾ ਹੋ ਗਿਆ, ਲੋਕੋ ਸਾਡਾ ਸਾਥ ਦਿਓ। ਫਿਰ ਲੋਕ ਕਿਉਂ ਸਾਥ ਦੇਣ? ਤੁਸੀਂ ਤੇ 5 ਸਾਲ ਹੀ ਐਸ਼ ਵੀ ਕੀਤੀ ਰੱਜ ਕੇ ਪੂਰੀ, ਪੂਰੀਆਂ ਵੱਡੀਆਂ ਤਨਖਾਹਾਂ ਵੀ ਲਈਆਂ, ਪੈਨਸ਼ਨਾਂ ਵੀ ਲੱਗ ਗਈਆਂ, ਭੱਤੇ ਵੀ ਮਿਲ ਗਏ। ਉਹ ਜੇ ਤੁਸੀਂ ਕੀਤਾ ਵੀ ਕੁਝ ਨਹੀਂ, ਪੜ੍ਹਾਈ ਦਾ ਵੀ ਤਾਂ ਕੋਈ ਮਾਪਦੰਡ ਨਹੀਂ, ਕੋਈ ਉਮਰ ਦਾ ਮਾਪਦੰਡ ਨਹੀਂ, ਤੁਸੀਂ ਜਦੋਂ ਮਰਜ਼ੀ ਜੋ ਮਰਜ਼ੀ ਕਰ ਸਕਦੇ ਹੋ, ਕ੍ਰਾਈਮ ਦਾ ਕੋਈ ਮਾਪਦੰਡ ਨਹੀਂ। ਲੇਕਿਨ ਇੱਕ ਚੰਗਾ ਵਿਦਿਆਰਥੀ ਜਾਂ ਜਿਹੜੇ ਵਿਦਿਆਰਥੀ ਪੜ੍ਹ ਲਿਖ ਕੇ ਆਪਣੀਆਂ ਰਾਤਾਂ ਦੀ ਮਿਹਨਤ ਕਰਨ ਤੋਂ ਬਾਅਦ ਨੌਕਰੀ ਤੇ ਕਿਸੇ ਲੈਵਲ ਤੇ ਪਹੁੰਚਦੇ, ਜਦੋਂ ਉਹਨਾਂ ਨੂੰ ਨੌਕਰੀ ਨਹੀਂ ਮਿਲਦੀ, ਇਹ ਦੁੱਖ ਉਹਨਾਂ ਦਾ ਮਾਂ-ਬਾਪ ਜਾਣਦਾ ਜਾਂ ਉਹ ਬੱਚਾ ਹੀ ਜਾਣਦਾ ਕਿ ਇਸ ਉੱਤੇ ਕੀ ਬੀਤਦੀ ਆ। ਮੈਂ ਸਮਝਦਾ ਸਰਕਾਰਾਂ ਨੂੰ ਇੱਧਰ ਵੀ ਧਿਆਨ ਦੇਣਾ ਚਾਹੀਦਾ, ਇੱਕ ਮਾਪਦੰਡ ਹੋਣਾ ਚਾਹੀਦਾ, ਜਿਹੜਾ ਬੰਦਾ ਜਿੰਨੀ ਸਟੱਡੀ ਕਰ ਜਾਂਦਾ ਉਸ ਬੇਸ ਤੇ ਉਹਨੂੰ ਨੌਕਰੀ ਮਿਲਣੀ ਹੀ ਮਿਲਣੀ ਚਾਹੀਦੀ ਆ, ਚਾਹੇ ਉਹ ਸਰਕਾਰੀ ਹੋਵੇ, ਚਾਹੇ ਉਹ ਵੱਡੀਆਂ ਵੱਡੀਆਂ ਇੰਡਸਟਰੀਆਂ, ਕੰਪਨੀਆਂ ਦੇ ਵਿੱਚ ਉਹਦਾ ਮਾਪਦੰਡ ਹੋਣਾ ਹੀ ਚਾਹੀਦਾ ਕਿ ਭਈ ਤੇਰੇ ਕੋਲ ਹੈਗੀ ਐਜੂਕੇਸ਼ਨ, ਤੂੰ ਟੈਸਟ ਕਲੀਅਰ ਕਰਦਾ ਆ ਤੇ ਤੈਨੂੰ ਜੌਬ ਮਿਲੇਗੀ ਹੀ ਮਿਲੇਗੀ। ਤਾਂ ਕਿ ਪੜ੍ਹਨ ਦੇ ਵਿੱਚ ਬੱਚਿਆਂ ਦੀ ਰੁਚੀ ਵਧੇ। ਹਰ ਇੱਕ ਬੱਚੇ ਨੂੰ ਪਤਾ ਹੋਊਗਾ ਮੈਂ ਪੜ੍ਹਾਈ ਕਰ ਲਈ ਆ ਤੇ ਮੈਨੂੰ ਨੌਕਰੀ ਜਾਂ ਚੰਗਾ ਕੰਮ ਮਿਲ ਜਾਣਾ। ਮੈਂ ਸਮਝਦਾ ਸਾਡੇ ਲੋਕਾਂ ਨੂੰ ਲੀਡਰ ਪੁਣੇ ਸਿਆਸਤ ਤੋਂ ਨਾਲੋਂ ਥੋੜ੍ਹਾ ਥੋੜ੍ਹਾ ਟੁੱਟਣਾ ਚਾਹੀਦਾ ਤੇ ਆਪਣੇ ਬੱਚਿਆਂ ਦੇ ਭਵਿੱਖ ਦੇ ਲਈ, ਆਪਣੇ ਭਵਿੱਖ ਦੇ ਲਈ ਗੱਲ ਕਰਨੀ ਚਾਹੀਦੀ ਆ। ਇਹਦਾ ਮਤਲਬ ਇਹ ਨਹੀਂ ਕਿ ਅਸੀਂ ਕਿਸੇ ਨੂੰ ਵੋਟ ਪਾ ਤੀ, ਅਸੀਂ ਉਹਦੇ ਗੁਲਾਮ ਹੋ ਗਏ। ਜਿਸ ਪਾਰਟੀ ਨੂੰ ਅਸੀਂ ਵੋਟ ਵੀ ਪਾਈ ਆ, ਜੇ ਉਹ ਚੰਗਾ ਕੰਮ ਨਹੀਂ ਕਰਦੀ, ਸਾਨੂੰ ਉਹਦੇ ਖਿਲਾਫ ਬੋਲਣਾ ਚਾਹੀਦਾ। ਇਹ ਸਾਡਾ ਹੱਕ ਆ। ਅਸੀਂ ਵਿਕ ਥੋੜ੍ਹਾ ਗਏ ਕਿਸੇ ਪਾਰਟੀ ਨੂੰ ਵੋਟ ਪਾਈ, ਪਹਿਲਾਂ ਉਹ ਸਰਕਾਰ ਬਣਾ ਲਈ, ਜੇ ਆਪਾਂ ਮਾੜਾ ਜਿਹਾ ਬੋਲਤਾ ਤਾਂ ਅਸੀਂ ਉਹਦੇ ਵਿਰੋਧੀ ਥੋੜ੍ਹਾ ਹੋ ਗਏ। ਹੱਕ ਮੰਗਣਾ ਸਾਡਾ ਹੱਕ ਆ। ਜੇ ਅਸੀਂ ਮੰਗ ਲਾਂਗੇ ਆਪਣੇ ਬੱਚਿਆਂ ਲਈ, ਆਪਣੇ ਲੋਕਾਂ ਦੇ ਲਈ, ਤੇ ਸਾਡੀਆਂ ਨਸਲਾਂ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਸਾਡੇ ਤੇ ਮਾਣ ਕਰਨਗੀਆਂ। ਨਹੀਂ ਤੇ ਸਾਨੂੰ ਕਹਿਣਗੀਆਂ ਕਿ ਸਾਡੇ ਵੱਡੇ ਨਿਕੰਮੇ ਸਾਬਤ ਹੋਏ, ਉਹ ਜਿਹੜੇ ਸਾਰੀ ਉਮਰ ਕਦੀ ਇਸ ਪਾਰਟੀ ਦੇ ਗੁਲਾਮ, ਕਦੀ ਉਸ ਪਾਰਟੀ ਦੇ ਗੁਲਾਮ, ਕਦੀ ਇਹਨਾਂ ਨੇ ਖੁੱਲ੍ਹ ਕੇ ਆਪਣੀ ਗੱਲ ਹੀ ਨਹੀਂ ਕੀਤੀ। ਫੈਸਲਾ ਤੁਹਾਡਾ ਆ, ਤੁਸੀਂ ਕਿਵੇਂ ਲੈਂਦੇ ਹੋ ਗੱਲ ਨੂੰ, ਕਿਵੇਂ ਸਮਝਦੇ ਹੋ, ਮਰਜ਼ੀ ਤੁਹਾਡੀ। ਲੇਕਿਨ ਜੇ leader ਤੁਹਾਡੇ ਅਗਾੜੀ ਆ ਕੇ ਰੋਵੇ ਨਾ, ਤਾਂ ਉਹਨੂੰ ਰੋਣ ਦਿਆ ਕਰੋ, ਭਾਈ ਤੂੰ ਜਦੋਂ ਸਾਡੀ ਬਾਂਹ ਨਹੀਂ ਫੜੀ, ਅਸੀਂ ਤੇਰੀ ਕਿਉਂ ਫੜੀਏ? ਮੈਂ ਤੁਹਾਡਾ ਆਪਣਾ principal Bachittar Singh Tarsikka.